ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਚੱਲਿਆਂਗੇ ਹਰਿਆਣੇ ਤੇ ਮੈਂ ਤੇ ਖਾਲੀ ਨੇ ਗੱਡੀ ਹੱਕਤੀ ਤੇ ਅਸੀਂ ਗੱਲਾਂ ਬਾਤਾਂ ਕਰਦੇ ਪਹੁੰਚ ਗਏ ਬਾਈ ਜਿੱਥੇ ਅਸੀਂ ਪਹੁੰਚਣਾ ਸੀ। ਆ ਸੇਕੂ ਦਾ ਘਰ ਹੈਗਾ ਤੇ ਅਸੀਂ ਜਾ ਕੇ ਸੇਕੂ ਕੇ ਬਾਹਰ 'ਚ ਗੱਡੀ ਖੜਾ ਲਈ ਐ। ਇਤਨੇ ਸੇਕੂ ਵੀ ਬਾਹਰੇ ਆ ਗਿਆ, ਸੇਕੂ ਨਾਲ ਹੱਥ ਹੁੱਥ ਮਿਲਾਇਆ, ਚਾਹ ਪਾਣੀ ਪੀਤਾ। ਫਿਰ ਅਸੀਂ ਉਦੋਂ ਬਾਅਦ ਬਾਗੇ ਰਜੀਵ ਕੇ ਘਰੇ। ਇਹਨਾਂ ਦੇ ਬਈ ਆਹ ਸਿਸਟਮ ਵਾਲਾ ਘੈਂਟਾ, ਸਾਰੇ ਇਕੱਠੇ ਹੋ ਕੇ ਬਹਿੰਦੇ ਨੇ। ਫਿਰ ਉਦੋਂ ਬਾਅਦ ਰਜੀਵ ਕੇ ਅਸੀਂ ਆ ਕੇ ਸੇਕੂ ਕੇ ਘਰੇ।
ਅੱਜ ਦਾ ਮਿੱਤਰੋ ਤੜਕੇ ਦਾ ਹੁੱਕੋ ਹੁੱਕੀ ਹੋਇਆ ਪਿਆ ਕੰਮ। ਜਿੱਦੇ ਵੀ ਜਾਂਦੇ ਆਗੇ ਪੈਸੇ ਲੈਣ ਹੁੱਕਾ, ਜਿੱਥੇ ਵੀ ਜਾਂਦੇ ਆ ਪੈਸੇ ਲੈਣ ਹੁੱਕਾ। ਹੁਣ ਅਸੀਂ ਬੈਠੇ ਆਪਦੇ ਯਾਰ ਸੇਕੂ ਦੇ ਘਰੇ, ਉਰੇ ਵੀ ਹੁੱਕਾ, ਉਰੇ ਵੀ ਤੜਕੇ ਦੇ ਹੁੱਕਾ ਹੀ ਹੁੱਕਾ ਵੀ ਇਹਨੇ। ਉਹ ਹੈ
ਪਾਣੀ ਪੀ ਲੈ। ਲੈ ਮਿੱਤਰੋ, ਪੈਸੇ ਪੂਸੇ ਕਰ ਲਏ ਇਕੱਠੇ, ਹੁਣ ਅਸੀਂ ਪੰਪ ਵਾਲੇ ਦੇ ਪੈਸੇ ਦੇਣ ਜਾਂਦੇ ਆ। ਕਿਉਂ ਰਜੀਵ?
ਹਾਂ ਬਾਈ, ਪੈਸੇ ਇਕੱਠੇ ਕਰ ਲਏ, ਤੂੜੀ ਦੇ ਡਾਂਸਲੇ ਕਰ।
ਜੋ ਜੋ ਲੈ ਮਿੱਤਰੋ, ਪੰਪ ਵਾਲੇ ਦੇ ਪੈਸੇ ਪੂਸੇ ਦੇ ਕੇ ਕੰਮ ਨਿਬੇੜਦਾ ਇੱਕ।
ਫਿਰ ਅਸੀਂ ਬਾਗੇ ਬਈ ਰਜੀਵ ਨੂੰ ਛੱਡਣਾ, ਕਿਉਂਕਿ ਰਜੀਵ ਨੇ ਚੋਣੀਆਂ ਸੀਗੀਆਂ ਧਾਰਾਂ ਧੂਰਾਂ, ਪੀਪੀਆਂ ਪੂਪੀਆਂ ਵੀ ਉਹਦੀਆਂ ਨਾਲ ਹੀ ਚੱਕੀ ਫਿਰਦਾ ਸੀ। ਉਹਨੂੰ ਅਸੀਂ ਧੱਕੇ ਨਾਲ ਹੀ ਬਿਠਾ ਕੇ ਲੈ ਗਏ ਸੀਗੇ। ਫਿਰ ਉਹਨੂੰ ਛੱਡ ਕੇ ਅਸੀਂ ਬਾਗੇ ਘਰੇ। ਫਿਰ ਉਦੋਂ ਬਾਅਦ ਚਾਹ ਪਾਣੀ ਪੀ ਕੇ ਅਸੀਂ ਦੁਬਾਰੇ ਆ ਗਏ ਰਜੀਵ ਨੂੰ ਲੈਣ। ਰਜੀਵ ਤੋਂ ਲੈਣੀ ਸੀ ਆਪਣੇ ਪਾਰਟੀ ਨੇ ਇੱਕ ਆਈਫੋਨ ਲਿਆਂਦਾ ਸੀਗਾ ਅਤੇ ਇੱਕ ਹਲ ਲਿਆਂਦੇ ਸੀਗੇ। ਅਤੇ ਉਦੋਂ ਬਾਅਦ ਰਜੀਵ ਵੀ ਆ ਗਿਆ। ਹੁਣ ਆਉਣ ਸਾਰ ਮੇਰੇ ਨਾਲ ਲੜੂ ਵੀ ਤੂੰ ਵੀਡੀਓ ਬਣਾਉਂਦਾ ਰਹਿਣਾ ਹਰ ਵੇਲੇ।
ਉਹ ਨਹੀਂ ਪਾਉਂਦਾ ਫਿਰ ਚੰਗਾ।
ਫਿਰ ਬਣਾ ਲੈ ਬੁੰਡ ਬਣਾਉਣ ਨੂੰ ਯਾਰ, ਮੇਰੇ ਪਤਾ ਸੁਣਾ ਮੁੰਜੀ ਸਾਲਾ।
ਇਹਦਾ ਮੱਚੀ ਜਾਂਦਾ। ਪਿੰਡ ਜਾਟ ਪਾਲਟੀ ਇਕੱਠੀ ਹੋ ਰਹੀ ਹੈਗੀ।
ਬਾਕੀ ਅਸੀਂ ਪੇਗ ਪੂਗ ਲਾਇਆ ਅਤੇ ਰਜੀਵ ਉਰੀ ਤਾਂ ਪੀਂਦੇ ਨਹੀਂ। ਅਤੇ ਉਦੋਂ ਬਾਅਦ ਰਜੀਵ ਨੂੰ ਅਸੀਂ ਛੱਡਤਾ ਉਹਦੇ ਖੇਤ, ਕਿਉਂਕਿ ਉਹਦੀ ਮੈਂਸ ਸੂਣ ਵਾਲੀ ਸੀਗੀ। ਅਤੇ ਉਹ ਤੋਂ ਬਾਅਦ ਅਸੀਂ ਗੱਡੀ ਲੈ ਕੇ ਸੇਕੂ ਕੇ ਘਰਾਂ ਕਣੀ ਆਉਣ ਲੱਗ ਗਏ ਅਤੇ ਰਸਤੇ ਦੇ ਵਿੱਚ ਸੇਕੂ ਕਹਿੰਦਾ ਗਾਣੇ ਚਲਾਉਣੇ ਹੈਗੇ, ਨਾਲੇ ਵੀਡੀਓ ਬਣਾਉਣੀ ਆ, ਅਤੇ ਇਹ ਇਤਨੇ ਉਹ ਸਨੈਪ ਸਨੂਪ ਚੈਟ ਪਾਉਣ ਲੱਗ ਗਿਆ। ਅਤੇ ਉਦੋਂ ਬਾਅਦ ਆ ਕੇ ਅਸੀਂ ਸੇਕੂ ਨੇ ਬਿਸਤਰੇ ਬੁਸਤਰੇ ਸਾਡੇ ਲਾਤੇ ਸੀਗੇ। ਫਿਰ ਉਦੋਂ ਬਾਅਦ ਮੈਂ ਅਤੇ ਖਲੀ ਖਾ ਕੇ ਰੋਟੀ ਰਾਟੀ, ਉਦੋਂ ਬਾਅਦ ਅਸੀਂ ਪੈ ਗਏ। ਫਿਰ ਸਵੇਰੇ
ਫਿਰ ਸੇਕੂ ਯਾਰ ਧੰਨਵਾਦ ਤੇਰਾ, ਵਧੀਆ ਸੀਜ਼ਨ ਲਵਾਇਆ, ਵਧੀਆ ਗਰਾਹੀ ਇਕੱਠੀ ਕਰਾਈ, ਤੇਰਾ ਬਹੁਤ ਬਹੁਤ ਧੰਨਵਾਦ। ਮਿਲਾਂਗੇ, ਮਾਰੀ ਸਾਡੇ ਲਈ ਗੇੜਾ। ਚੰਗਾ ਲੈ ਮਿੱਤਰੋ, ਚੱਲਦੇ ਆਂ। ਮਾੜੂ ਪੈਸੇ ਹਾਂ ਗੂਗਲ ਪੇ ਕਰੇਗਾ ਕਿ ਗੂਗਲ ਪਲੇ ਕਰੇਗਾ? ਹੋਰ ਮਾੜੂ
ਆ ਬਈ ਮਾੜੂ ਹੈਗਾ, ਇਹਦੀ ਅਸੀਂ ਇੱਕ ਟਰਾਲੀ ਭਰੀ ਸੀਗੀ ਅਤੇ ਇਹਦੇ ਨਾਲ ਚੌੜ ਮਜ਼ਾਕ ਕਰਦੇ ਇਹਨੂੰ ਆਖਿਆ ਵੀ ਲਿਆ ਮਾੜੂ ਪੈਸੇ। ਇਹ ਕਹਿੰਦਾ ਕਹਿੰਦਾ ਤੁਸੀਂ ਵਗ ਜਾਓ, ਮੈਂ ਗੂਗਲ ਪਲੇ ਕਰ ਦੂੰਗਾ। ਅਤੇ ਉਸ ਤੋਂ ਬਾਅਦ ਬਈ ਅਸੀਂ ਉੱਥੋਂ ਆ ਗਏ ਅਤੇ ਆ ਕੇ ਅਸੀਂ ਟਰੈਕਟਰ ਦੀ ਟੱਪ 'ਤੇ ਸ਼ੋਅ ਦੇਖਣ ਲੱਗ ਗਏ ਸੀਗੇ। ਜਾਲੀ ਟਾਪਾ ਲੈਣਾ ਸੀਗਾ ਆਪਾਂ ਨੇ ਅਤੇ ਸਟੀਅਰਿੰਗ ਸਟੂਰਿੰਗ ਦੇਖੇ, ਸਾਨੂੰ ਕੋਈ ਫਿੱਟ ਜਿਹਾ ਨਹੀਂ ਆਇਆ ਹੈਗਾ, ਕਿਉਂਕਿ ਇਹਨਾਂ ਲਵੇ ਪੁਰਾਣੇ ਜਿਹਾ ਪਿਆ ਸੀਗਾ ਕਾਫੀ। ਅਤੇ ਉਦੋਂ ਬਾਅਦ ਅਸੀਂ ਫਿਰ ਆ ਗਏ ਪਿੰਡ। ਪਿੰਡ ਆਉਣ ਤੋਂ ਬਾਅਦ ਖਲੀ ਨੂੰ ਮੈਂ ਉਤਾਰਿਆ ਘਰੇ ਅਤੇ ਉਦੋਂ ਬਾਅਦ ਮੈਂ ਗੱਡੀ ਲੈ ਕੇ ਆ ਗਿਆ ਘਰੇ। ਚੰਗਾ ਬਾਈ।